ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਭਰਵਾਂ ਪੜੋਲ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਪੜੋਲ ਦੀ ਸਬਜ਼ੀ ਬਣਾਉਣ ਲਈ ਮੈਂ ਅੱਧਾ ਕਿਲੋ ਪੜੋਲ ਲਏ ਆ ਤੇ ਸਭ ਤੋਂ ਪਹਿਲੇ ਅਸੀਂ ਪੜੋਲ ਜਿਹੜੇ ਉਹਨਾਂ ਨੂੰ ਛਿੱਲ ਲਾਂਗੇ। ਅਸੀਂ ਕਿਸੇ ਚਾਕੂ ਜਾਂ ਆਲੂ ਛਿੱਲਣੀ ਦੀ ਹੈਲਪ ਨਾਲ ਇਹਨਾਂ ਨੂੰ ਛਿੱਲ ਲਾਂਗੇ। ਪਤਲਾ ਪਤਲਾ ਇਹਨਾਂ ਦਾ ਛਿਲਕਾ ਉਤਾਰ ਦਾਂਗੇ ਤੇ ਬਾਕੀ ਜਿਹੜਾ ਬੈਕ ਸਾਈਡ ਤੋਂ ਇਹਦਾ ਵੇਸਟ ਹਿੱਸਾ ਉਹਨੂੰ ਉਤਾਰ ਦਾਂਗੇ। ਇਸੇ ਤਰ੍ਹਾਂ ਹੀ ਸਾਰੇ ਪੜੋਲ ਛਿੱਲ ਕੇ ਰੱਖ ਲਾਂਗੇ। ਸਾਰੇ ਪੜੋਲ ਛਿੱਲ ਕੇ ਤੇ ਧੋ ਕੇ ਰੱਖ ਲਾਂਗੇ। ਤੇ ਹੁਣ ਅਸੀਂ ਪੜੋਲ ਦੇ ਦੋ ਦੋ ਇੰਚ ਦੇ ਕਰੀਬ ਟੁਕੜੇ ਕੱਟ ਲਾਂਗੇ। ਸਾਰੇ ਪੜੋਲ ਅਸੀਂ ਇਸੇ ਸਾਈਜ਼ ਦੇ ਕੱਟ ਕੇ ਰੱਖ ਲਾਂਗੇ। ਸਾਰੇ ਪੜੋਲ ਅਸੀਂ ਕੱਟ ਲਏ ਆ ਤੇ ਹੁਣ ਅਸੀਂ ਕਿਸੇ ਚਾਕੂ ਜਾਂ ਕਿਸੇ ਚਮਚ ਦੀ ਹੈਲਪ ਨਾਲ ਇਹਨਾਂ ਨੂੰ ਅੰਦਰੋਂ ਖਾਲੀ ਕਰ ਲਾਂਗੇ। ਸਾਰੇ ਬੀਜ ਵਗੈਰਾ ਇਹਨਾਂ ਦੇ ਕੱਢ ਦਾਂਗੇ। ਬਸ ਇਦਾਂ ਇਹਨਾਂ ਨੂੰ ਖਾਲੀ ਕਰਕੇ ਰੱਖਦੇ ਜਾਵਾਂਗੇ। ਸਾਰੇ ਪੜੋਲ ਮੈਂ ਸਾਫ਼ ਕਰਕੇ ਰੱਖ ਲਏ ਆ ਤੇ ਜਿਹੜੇ ਇਹਨਾਂ ਦੇ ਵਿੱਚੋਂ ਬੀਜ ਨਿਕਲੇ ਆ ਇਹਨਾਂ ਨੂੰ ਅਸੀਂ ਤੜਕੇ ਵਿੱਚ ਵਰਤ ਲਾਂਗੇ। ਥੋੜਾ ਥੋੜਾ ਅਸੀਂ ਇਹਨਾਂ ਨੂੰ ਹੱਥਾਂ ਨਾਲ ਹੀ ਮੈਸ਼ ਕਰ ਲਾਂਗੇ। ਤੇ ਹੁਣ ਅਸੀਂ ਪੜੋਲ ਦੇ ਅੰਦਰ ਭਰਨ ਲਈ ਮਸਾਲਾ ਤਿਆਰ ਕਰ ਲਾਂਗੇ। ਉਹਦੇ ਲਈ ਇੱਕ ਕੜਾਈ ਗੈਸ ਉੱਪਰ ਗਰਮ ਰੱਖਾਂਗੇ। ਇੱਕ ਚਮਚ ਅਸੀਂ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਅੱਧਾ ਛੋਟਾ ਚਮਚ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਬਿਲਕੁਲ ਥੋੜੀ ਜਿਹੀ ਹਿੰਗ ਪਾਵਾਂਗੇ। ਕੁਝ ਸੈਕਿੰਡ ਲਈ ਅਸੀਂ ਇਹਨੂੰ ਫਰਾਈ ਕਰ ਲਾਂਗੇ। ਜੀਰਾ ਹੁਣ ਭੁੰਨਿਆ ਗਿਆ ਏ। ਇਹਦੇ ਵਿੱਚ ਬਰੀਕ ਕੱਟ ਕੇ ਇੱਕ ਪਿਆਜ਼ ਪਾ ਦਾਂਗੇ।
ਪਿਆਜ਼ ਨੂੰ ਹੁਣ ਥੋੜੀ ਦੇਰ ਲਈ ਭੁੰਨ ਲਾਂਗੇ। ਪਿਆਜ਼ ਨੂੰ ਇੱਕ ਤੋਂ ਦੋ ਮਿੰਟ ਭੁੰਨਣ ਦੇ ਬਾਅਦ ਅਸੀਂ ਇਹਦੇ ਵਿੱਚ ਇੱਕ ਚਮਚ ਅਦਰਕ ਲਸਣ ਦੀ ਪੇਸਟ ਪਾ ਦਾਂਗੇ। ਥੋੜੀ ਦੇਰ ਲਈ ਅਸੀਂ ਇਹਨਾਂ ਨੂੰ ਹੋਰ ਫਰਾਈ ਕਰ ਲਾਂਗੇ। ਪਿਆਜ਼ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ, ਬਸ ਹਲਕਾ ਗੋਲਡਨ ਜਿਹਾ ਕਲਰ ਹੋਣ ਤੱਕ ਅਸੀਂ ਪਿਆਜ਼ ਫਰਾਈ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਕੁਝ ਸੁੱਕੇ ਮਸਾਲੇ ਪਾ ਲਾਂਗੇ। ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਲਾਲ ਮਿਰਚ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ, ਇੱਕ ਚਮਚ ਤੋਂ ਥੋੜਾ ਜਿਹਾ ਵੱਧ ਅਸੀਂ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਮੁਤਾਬਕ ਘੱਟ ਜਾਂ ਵੱਧ ਕਰ ਸਕਦੇ ਜੇ। ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਨੂੰ। ਤੇ ਹੁਣ ਅਸੀਂ ਇਹਦੇ ਵਿੱਚ ਪੜੋਲ ਦੇ ਬੀਜ ਪਾ ਦਾਂਗੇ। ਇੱਕ ਤੋਂ ਦੋ ਮਿੰਟ ਲਈ ਅਸੀਂ ਤੜਕੇ 'ਚ ਇਹਨਾਂ ਨੂੰ ਭੁੰਨ ਲਾਂਗੇ। ਮੈਂ ਦੋ ਕੁ ਮਿੰਟ ਲਈ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਹੈ। ਅੱਧਾ ਚਮਚ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਪਾਵਾਂਗੇ। ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਦੋ ਆਲੂਆਂ ਨੂੰ ਉਬਾਲ ਕੇ ਮੈਸ਼ ਕਰਕੇ ਪਾ ਦਾਂਗੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਤੋਂ ਦੋ ਮਿੰਟ ਲਈ ਪਕਾ ਲਾਂਗੇ। ਮਸਾਲਾ ਹੁਣ ਬਣ ਕੇ ਤਿਆਰ ਆ। ਇਹਨੂੰ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ ਤੇ ਥੋੜੀ ਦੇਰ ਲਈ ਠੰਡਾ ਕਰ ਲਾਂਗੇ। ਮਸਾਲਾ ਹੁਣ ਠੰਡਾ ਹੋ ਗਿਆ ਹੈ ਤੇ ਹੁਣ ਅਸੀਂ ਮਸਾਲਾ ਪੜੋਲ ਦੇ ਅੰਦਰ ਭਰ ਲਾਂਗੇ। ਇੱਦਾਂ ਅਸੀਂ ਹੱਥਾਂ ਨਾਲ ਸਾਰਾ ਮਸਾਲਾ ਇਹਦੇ ਵਿੱਚ ਪਾ ਲਾਂਗੇ। ਇਸੇ ਤਰ੍ਹਾਂ ਹੀ ਅਸੀਂ ਸਾਰੇ ਪੜੋਲ ਭਰਦੇ ਜਾਵਾਂਗੇ।
ਸਾਰੇ ਪੜੋਲ ਮੈਂ ਭਰ ਲਏ ਆ ਤੇ ਹੁਣ ਅਸੀਂ ਇਹਨਾਂ ਨੂੰ ਤਲ ਲਾਂਗੇ। ਇੱਕ ਕੜਛੀ ਦੇ ਕਰੀਬ ਕੜਾਈ ਵਿੱਚ ਤੇਲ ਪਾ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਜਦੋਂ ਗਰਮ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਪੜੋਲ ਪਾਉਂਦੇ ਜਾਵਾਂਗੇ। ਸਾਰੇ ਪੜੋਲ ਕੜਾਈ ਵਿੱਚ ਪਾ ਕੇ ਗੈਸ ਦੀ ਫਲੇਮ ਅਸੀਂ ਮੀਡੀਅਮ ਰੱਖਾਂਗੇ। ਇੱਕ ਵਾਰ ਅਸੀਂ ਇਹਨਾਂ ਦੀ ਸਾਈਡ ਬਦਲ ਦੇਵਾਂਗੇ। ਇਸੇ ਤਰ੍ਹਾਂ ਹੀ ਅਸੀਂ ਇਹਦੀ ਸਾਈਡ ਬਦਲ ਬਦਲ ਕੇ ਇਹਨੂੰ ਸਾਰੀਆਂ ਸਾਈਡਾਂ ਤੋਂ ਵਧੀਆ ਤਰ੍ਹਾਂ ਪਕਾ ਲਾਂਗੇ। ਸਬਜ਼ੀ ਨੂੰ ਮੈਂ ਸਾਈਡ ਬਦਲ ਬਦਲ ਕੇ ਚੰਗੀ ਤਰ੍ਹਾਂ ਪਕਾ ਲਿਆ ਏ ਤੇ ਹੁਣ ਅਸੀਂ ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਾਂਗੇ। ਸਲੋ ਫਲੇਮ ਤੇ ਅਸੀਂ ਇਹਨੂੰ ਦੋ ਤਿੰਨ ਮਿੰਟ ਲਈ ਹੋਰ ਪਕਾ ਲਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਦੇਖੋ, ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਨਾਲ ਸਬਜ਼ੀ ਪੱਕ ਗਈ ਹੈ। ਤੇ ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ, ਸਬਜ਼ੀ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਸਬਜ਼ੀ ਨੂੰ ਮੈਂ ਪਲੇਟ 'ਚ ਕੱਢ ਲਿਆ ਏ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।